ਜਦੋਂ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਲਵਿੰਦਰ ਸਿੰਘ ਭੂੰਦੜ ਇਹ ਬਿਆਨ ਦਿੰਦੇ ਆ ਕਿ ਪਿੱਠ 'ਚ ਛੁਰਾ ਮਾਰਿਆ ਬਿਕਰਮਜੀਤ ਸਿੰਘ ਮਜੀਠੀਆ ਨੇ, ਕਿੱਡੀ ਨਮੋਸ਼ੀ ਦੀ ਗੱਲ ਹੈ। ਫਿਰ ਉਹਦੇ ਵਿੱਚ ਕਹਿ ਰਿਹਾ ਕਿ ਹਰਸਿਮਰਤ ਕੌਰ ਬਾਦਲ ਨੇ ਉਹਨੂੰ ਪਾਲਿਆ ਪਲੋਸਿਆ।
ਹਾਂਜੀ ਬਿਲਕੁਲ।
ਤੇ ਉਹਨਾਂ ਦੇ ਬਾਦਲ ਪਰਿਵਾਰ ਨੇ ਉਹਨੂੰ ਐਡੀਆਂ ਐਡੀਆਂ ਦਿੱਤੀਆਂ ਤੇ ਇਹਨੇ ਜਿਹੜਾ ਫੈਸਲਾ, ਇਹਦਾ ਮਤਲਬ ਇੱਥੇ ਕਲੀਅਰ ਕਰਤੀ ਕਿ ਜੋ ਕੁਝ ਵੀ ਹੋ ਰਿਹਾ ਉਹ ਸੁਖਬੀਰ ਸਿੰਘ ਬਾਦਲ ਕਰਵਾ ਰਿਹਾ।
ਪਰ ਇੱਕ ਪਾਸੇ ਇਹ
ਜਦ ਕਿ ਇਹ ਤਾਂ ਧਾਰਮਿਕ ਮਸਲਾ, ਇਹ ਤਾਂ ਨਾ ਤਾਂ ਅਕਾਲੀ ਦਲ ਦਾ ਮਸਲਾ ਸੀ।
ਨਹੀਂ, ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਦੋਨੋਂ ਬਾਦਲ ਤੇ ਮਜੀਠੀਆ, ਸੁਖਬੀਰ ਤੇ ਮਜੀਠੀਆ, ਇਹ ਵੈਸੇ ਵਿੱਚੋਂ ਪਾਟੇ ਹੀ ਹੋਏ ਸਨ।
ਨਹੀਂ,
ਇਹਨੂੰ ਮਜੀਠੀਆ ਨੂੰ ਮੌਕਾ ਮਿਲ ਗਿਆ।
ਇਹ ਤਾਂ ਸਿਆਸਤ ਦੀਆਂ ਗੱਲਾਂ,
ਕਿਉਂਕਿ ਇਸ ਵਕਤ ਕੌਮ ਜਿਹੜੀ ਹੈ ਨਾ ਸਾਰੀ ਦੀ ਸਾਰੀ, ਇਸ ਵਕਤ ਕੌਮ ਇੱਕ ਮੁੱਠ ਇਕਜੁੱਟ ਹੈ ਇਸ ਫੈਸਲੇ ਦੇ ਲਈ।
ਆਪਾਂ ਗੱਲ ਇਸ ਵਾਰ ਡਾਕਟਰ ਸਾਹਿਬ ਕਰ ਰਹੇ ਹਾਂ ਇੱਕ ਧਾਰਮਿਕ ਮੁੱਦੇ ਦੀ।
ਹਾਂਜੀ ਬਿਲਕੁਲ।
ਇਹਦਾ ਸਿਆਸਤ, ਸਿਆਸੀ ਲੋਕ ਕੁਰਸੀ ਦੀ ਖਾਤਰ ਇੱਕ ਦੂਜੇ ਤੇ ਹੁੰਦੇ ਹੀ ਆ।